ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੰਗੇ ਦੁੱਧ ਵਾਲੀ ਤੁਹਾਨੂੰ ਗੱਭਣ ਝੋਟੀ ਦਿਖਾਉਣੀ ਆ ਤੇ ਇੱਕ ਤਾਜੀ ਸੂਈ ਵੀ ਕੁਝ ਕੁ ਦਿਨਾਂ ਦੀ। ਇਹ ਦੋਨੇ ਨਗ ਸੇਲ ਆ, ਰੇਟ ਡਿਟੇਲ ਸਾਰਾ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਬਈ ਨਾਮ ਗੁਰਤੇਜ ਸਿੰਘ ਜੀ, ਪਿੰਡ ਟੱਲੇਵਾਲ ਵੀਰੇ,
ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਇਕਾਨਵੇਂ ਅੱਠ ਸੋਲਾਂ ਜੀ, ਪਚਾਸੀ ਤਿੰਨ ਚੌਵੀ ਵੀਰੇ।
ਸਤਾਨਵੇਂ ਅੱਠ ਸੌ ਸੋਲਾਂ
ਪਚਾਸੀ ਤਿੰਨ ਚੌਵੀ ਬਈ।
ਪਚਾਸੀ ਤਿੰਨ ਸੌ ਚੌਵੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਾਂ ਜਿਹੜੀ ਝੋਟੀ ਦੇਖ ਰਹੇ ਹਾਂ, ਸੂਆ ਕਿਹੜਾ ਸੂ ਰਹੀ ਹੈ ਜੀ ਇਹ?
ਸੂਆ ਵੀਰੇ ਤੀਸਰਾ ਜੀ।
ਅੱਛਾ, ਤੀਜਾ ਸੂਆ ਜੈਨੂਅਨ ਸੂੰਦੀ ਪਈ ਆ।
ਹਾਂਜੀ ਹਾਂਜੀ।
ਤੇ ਬਾਕੀ ਕੱਦ ਕਾਠ ਯਾਰ ਲੇਵੇ ਲੂਪ ਦੀ ਸਾਫ ਸੁਥਰੀ ਬੜੀ ਆ ਹਨਾ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਲੈਂਦੀ ਆ ਸੂਣ ਦੇ ਇਹ?
ਬਈ ਦਿਨ ਜਾਂ ਦੋ ਚਾਰ ਕੱਢੂਗੀ ਹਜੇ, ਵੱਧ ਕੱਢ ਜੇ ਵੱਧ ਕੱਢ ਜੇ।
ਅੱਛਾ, ਅਜੇ ਦੋ ਚਾਰ ਦਿਨ ਸੂਣ ਚ ਬਾਕੀ ਆ।
ਹਾਂ,
ਤੇ ਲੇਵਾ ਯਾਰ ਪੁੱਤਾਂ ਦੀ ਕਿਆ ਬਾਤ ਆ, ਜਮਾਂ ਐਨ ਸੂ ਤੱਕ ਠੋਕੀ ਤੁਰੀ ਜਾਂਦੀ ਆ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹਦਾ ਬੈਕਗ੍ਰਾਉਂਡ ਵੀ ਮਾਲਕਾਂ ਨੇ ਆਪਾਂ ਨੂੰ ਦੱਸਿਆ ਕੀ ਪਿਛੋਕੜਾ ਕਿੱਥੋਂ ਆਈ।
ਬਾਈ ਇਹ ਪਿਛਲੇ ਸੂਏ ਯਾਰ ਬਾਈ ਜਾਣ ਪਛਾਣ ਵਾਲਾ ਬੰਦਾ ਲਿਆ ਸੀ ਹਰਿਆਣੇ ਤੋਂ।
ਠੀਕ ਆ, ਪਿਛਲੇ ਸੂਏ ਮਾਲਕ ਜਿਹਨਾਂ ਤੋਂ ਆਪਾਂ ਲੈਤੀ ਆ ਉਹ ਹਰਿਆਣੇ ਚੋਂ ਲੈ ਕੇ ਆਏ ਸੀ, ਫਿਰ ਉੱਥੋਂ ਦੁੱਧ ਮੈਨੂੰ ਮੁੜ ਕੇ ਲਿਆਏ ਹੋਣਗੇ।
ਹਾਂਜੀ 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 ਹਾਂਜੀ। ਉਹ ਹਾਂ ਜੀ, ਉਹ ਤਾਂ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਖੁੱਲਾ ਮਿਣ ਕੇ ਲਿਆਏ ਸੀਗੇ।
ਅੱਛਾ, ਕਹਿੰਦੇ ਬਸ ਸਤਾਰਾਂ ਕਿਲੋ ਦੁੱਧ ਉੱਥੋਂ ਮਿਣ ਕੇ ਆਈ ਵੀ ਆ।
ਹਾਂਜੀ ਹਾਂਜੀ ਹਾਂਜੀ।
ਅੱਜ ਦਿਨ ਰਹਿ ਗਿਆ ਹਫਤਾ ਸੂਣ ਚ ਹਨਾ।
ਬਸ ਜੀ ਹਾਂ, ਦੋ ਚਾਰ ਦਿਨ, ਇੱਕ ਦੋ ਦਿਨ ਪਹਿਲਾਂ ਵੀ ਸੂਸਾ ਦੇ ਗਿਆ ਜੀ।
ਠੀਕ ਹੈ, ਤੇ ਬਾਕੀ ਯਾਰ ਮਿਲਕ ਵੇਨ ਵਗੈਰਾ ਦੇਖੋ, ਨਾੜਾ ਨੂੜਾ ਯਾਰ ਕਿਆ ਬਾਤਾਂ, ਸਾਫ ਸੁਥਰੀ ਸੁਨੱਖੀ, ਪੁੱਜ ਕੇ ਸੁਨੱਖੀ ਆ ਜਮਾਂ ਹਨਾ।
ਹਾਂਜੀ ਹਾਂਜੀ।
ਤੇ ਐਤਕੀ ਆਪਾਂ ਲਾ ਕੇ ਚੱਲੀਏ ਅੰਦਾਜ਼ਾ ਵੀ ਦੁੱਧ ਕਿੰਨਾ ਦੇ ਦੂਗੀ ਇਹ?
ਬਾਈ ਸਤਾਰਾਂ ਅਠਾਰਾਂ ਮੰਨ ਕੇ ਲੈ ਜੀ ਜਾ ਕੇ।
ਪਰ ਜਿਵੇਂ ਨਾੜਾ ਨੂੜਾ ਪਲੀ ਵੀ ਸਾਂਭਣ ਵਾਲਾ ਬੰਦਾ ਹੋਇਆ ਵੀ ਦੁੱਧ ਪਤਾ ਨਹੀਂ ਕਿੰਨਾ ਕੁ ਦੇ ਦੇ ਹਨਾ।
ਹਾਂਜੀ ਹਾਂਜੀ।
ਤੇ ਇਹਦੇ ਆਪਾਂ ਗੱਲ ਕਰੀਏ ਵੀ ਟੀਕਾ ਵਗੈਰਾ ਕਿਹੜਾ ਲੱਗਿਆ ਵਾ?
ਠੀਕ ਹੈ ਵੀਰੇ, ਕੋਹੇ ਨੂਰ ਦਾ ਜੀ।
ਅੱਛਾ, ਕੋਹੀਨੂਰ ਦਾ ਟੀਕਾ ਲੱਗਿਆ, ਕਿਉਂਕਿ ਇੰਨੀ ਪੇਮੈਂਟ ਲਾ ਕੇ ਜਦੋਂ ਮੰਨ ਲਾ ਸੌਂਕੀ ਬੰਦਾ ਲੈ ਕੇ ਆਇਆ ਫਿਰ ਸੀਮਨ ਨੂੰ ਚੰਗਾ ਭਰਾਇਆ ਹਨਾ।
ਹਾਂਜੀ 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 ਹਾਂਜੀ।
ਆ ਮਾੜੀ ਫੁਲਕਾਰੀ ਚੱਕੀ ਤਾਂ ਸਾਨੂੰ ਨਾੜਾਂ ਦਿਖਾ ਦਈਏ। ਸੋ ਆਹ ਚੀਜ਼ ਦੇਖੋ ਯਾਰ ਕਿਆ ਬਾਤਾਂ ਆ, ਆਹ ਜਿਹੜੀਆਂ ਨਾੜਾਂ ਨਾ ਦਿਖਾਈ ਦਿੰਦੀਆਂ ਪਈਆਂ ਝੋਟੀ ਦੇ ਉੱਪਰ, ਇਹ ਕੁਛ ਕਰਦੇ ਆ ਵੀ ਕੁਛ ਨਾ ਕੁਛ ਕਰਨਗੀਆਂ। ਤੇ ਮੁੱਲ ਬਾਈ ਜਿਹਦਾ ਕੀ ਰੱਖਿਆ ਬਾ ਵੇਚਣ ਜਿਹੜਾ ਜੇ ਇਹਨੂੰ ਆਪਾਂ ਕੀ ਰੱਖਿਆ?
ਮੁੱਲ ਤਾਂ ਜੇ ਬਈ ਲੋਕਾਂ ਦੇ ਹਿਸਾਬ ਤੇ ਜਾਂ ਦੋ ਲੱਖ ਕਰਵਾ ਲਓ।
ਅੱਛਾ, ਦੋ ਮੰਗ ਲਓ, ਢਾਈ ਮੰਗ ਲਓ, ਉਹ ਵੀ ਫਾਇਦਾ ਨਹੀਂ ਕੋਈ, ਛੋਟ ਛੱਪਾ ਕਰ ਦਾਂਗੇ।
ਹਾਂ ਜੀ ਹਾਂ, ਇੱਕ ਸੱਤਰ ਦੀ ਦੇ ਦਾਂਗੇ ਵੀਰੇ। ਬਸ ਮਾਣ ਤਾਂ ਨਹੀਂ ਕਰਾਂਗੇ ਵੀਰੇ।
ਸੁਬਰ ਸਿੰਗ ਮੂੰਹ ਮੱਥਾ ਦੇਖੋ ਯਾਰ, ਵੱਡੀ ਵੱਡੀ ਬਹੁਤ ਆ, ਜਿਹਨੂੰ ਕਹਿੰਦੇ ਆ ਪੰਜਾਬੀ 'ਚ ਕਹਾਵਤ ਵੀ ਝੋਟੀ ਫੋਰ ਬਾਏ ਫੋਰ ਆ ਜਮਾ, ਉਹ ਝੋਟੀ ਦੇ ਲੇਵਾ ਲੱਗਿਆ ਵਾ। ਤੇ ਦਿਨ ਬਾਈ ਲੈ ਜੂਗੀ ਹਫਤਾ ਪੂਰਾ।
ਲੈ ਜੀ ਵੀਰੇ, ਇੱਕ ਤਾਂ ਕਰਨੀ ਇੱਕ ਦੋ ਦਿਨ ਭਾਵੇਂ ਪਹਿਲਾਂ ਸੂਬੇ ਨਹੀਂ ਕੋਈ ਫਾਇਦਾ ਨਹੀਂ।
ਠੀਕ ਹੈ, ਤੇ ਚੀਪਾ ਚੂਪਾ ਥੱਲੋਂ ਜਮਾ ਓਕੇ ਆ।
ਬਾਈ ਜਮਾ ਯਾਰ ਵੀਰੇ
ਠੀਕ ਹੈ ਸਰ, ਕਿਆ ਬਾਤ ਆ, ਝੋਟੀ ਤੁਹਾਨੂੰ ਕਾਹਦੀ ਦਿਖਾਤੀ। ਅਸਲ ਜਿਹੜੀ ਦੁੱਧ ਵਾਲਾ ਮੈਂ ਪੀਸ ਆ ਜਮਾ, ਆਹ ਚੀਜ਼ ਆ ਅਸਲ ਦੁੱਧ ਵਾਲੀ ਜਮਾ। ਸੋ ਬਾਕੀ ਯਾਰ ਸਿੰਗ ਮੂੰਹ ਮੱਥਾ ਦੇਖੋ, ਪ੍ਰੋਪਰ ਮੈਂ ਜਿਹਨੂੰ ਦੁੱਧ ਵਾਲੀ ਕਹਿ ਦਿੰਦੇ ਆ। ਤੇ ਗਾੜੀ ਪਛਾੜੀ ਵੀਰੇ ਫਿਰ ਇੱਕੋ ਹੋਊ ਜਮਾ ਇਹਦੀ।
ਜਮਾ ਵੀਰੇ ਓਕੇ।
ਤੇ ਲੇਵਾ ਜਮਾ ਇਹਨੇ ਪੁੱਤਾਂ ਦੀ ਨੇ ਸੂਹ ਤੱਕ ਠੋਕ ਦੇਣਾ ਜਮਾ। ਤੇ ਹਫਤਾ ਖੰਡ ਬਾਕੀ, ਇੱਕ ਲੱਖ ਸੱਤਰ ਹਜ਼ਾਰ ਦੀ ਵੇਚਣਾ ਝੋਟੀ ਅੱਜ ਆਪਾਂ ਦੇਣੀ ਆ। ਅੱਗੇ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਤਾਜੀ ਸੂਈ ਦੇਖੀ ਜਾਂਦੇ ਆ ਜੀ।
ਅੱਜ ਵੀਰੇ ਪੰਜਵਾਂ ਦਿਨ ਲਾ ਲਓ ਸੂਈ ਨੂੰ, ਮਗਰ ਕੱਟੀ ਹੈ ਵੀਰੇ।
ਬੱਚਾ ਕੀ ਆ ਮਗਰ? ਅੱਛਾ, ਮਗਰ ਕੱਟੀ, ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਦੁੱਧ ਹੁਣ ਚੋਣ ਵਾਲਾ?
ਦੁੱਧ ਵੀਰੇ ਦਸ ਕਿਲੋ ਹੋਊਗਾ ਜੀ।
ਠੀਕ ਹੈ, ਦਸ ਕਿਲੋ ਐਨ ਜਮਾ ਨਿਬੜੂ।
ਤੋੜਾਂਗੇ ਜੀ, ਦਸ ਤੋਂ ਬਾਹਰ ਹੋਊਗਾ ਜੀ, ਦਸ ਤੋਂ ਨੌ ਨਹੀਂ ਰਹਿੰਦਾ।
ਅੱਛਾ, ਮਗਰ ਕੱਟੀ ਆ ਹਨਾ।
ਮਗਰ ਕੱਟੀ ਜੀ।
ਤੇ ਰੇਟ ਇਹਦਾ ਵੇਚਣ ਵਾਲਾ?
ਮੁੱਲ ਜਿਹੜਾ ਮਰਜ਼ੀ ਕਰਵਾ ਲਓ ਵੀਰੇ, ਇੱਕ ਪਚਵੰਜਾ ਦੀ ਦੇ ਦਾਂਗੇ।
ਗੁੰਜਾਇਸ਼ ਹੋ ਜੂਗੀ?
ਕਰ ਦਾਂਗੇ ਵੀਰੇ ਮਾਨਤਾ ਤੋਂ।
ਤੋਰੀ ਬਾ। ਸੋ ਵੀਰੇ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਚੰਗਾ ਸੋਹਣਾ ਸਾਫ ਸੁਥਰਾ। ਤੇ ਵੀਰੇ ਸੂਆ ਇਹ ਵੀ ਤੀਜਾ ਸੂਈ ਵੀ ਆ?
ਹਾਂਜੀ ਹਾਂਜੀ।
ਤੇ ਤੀਜਾ ਸੂਆ ਯਾਰ, ਪ੍ਰੋਪਰ ਅਸਲ ਦੁੱਧ ਵਾਲੇ ਪੀਸ ਆ ਗਏ। ਜੋ ਤੀਜੇ ਸੂਏ ਨੂੰ ਮੈਂ ਤਿਆਰ ਹੋ ਜੇ, ਕੱਦ ਕਾਠ ਵਜਨ ਵਜੂਦ ਆ ਹਨਾ, ਉਹਨੇ ਤੁਹਾਨੂੰ ਦੁੱਧ ਦੇਣਾ ਜਮਾ। ਤੇ ਬਾਕੀ ਬੱਚਾ ਦੇਖੋ ਚੱਟਦੀ ਆ, ਮਗਰ ਕੱਟੀ ਆ, ਤੇ ਦਸ ਕਿਲੋ ਦੁੱਧ ਜਮਾ ਨੈਟ।
ਬਈ ਘਟਦਾ ਨਹੀਂ, ਬਾਹਰਲੇ ਪਾਸੇ ਜਾਊ, ਦਸ ਤੋਂ ਅੰਦਰ ਨਹੀਂ ਜਾਂਦਾ।
ਠੀਕ ਆ। ਤੇ ਬਾਕੀ ਲੇਵਾ ਫਿੱਟ ਫੜਾ ਦੇਖੋ ਯਾਰ, ਫਿਟਿੰਗ ਵਾਲਾ ਬਟਨ ਵਾਲਾ ਲੇਵਾ ਜਮਾ। ਤੇ ਬਾਈ ਨੰਬਰ ਬੋਲ ਜੀ ਦੁਬਾਰੇ ਆਪਣਾ।
ਸਤਾਨਵੇਂ ਅੱਠ ਸੋਲਾਂ ਜੀ, ਪਚਾਸੀ ਤਿੰਨ ਚੌਵੀ ਜੀ।
ਸਤਾਨਵੇਂ ਅੱਠ ਸੋਲਾਂ ਪਚਾਸੀ ਤਿੰਨ ਠੀਕ ਆ, ਵਪਾਰ ਦਾ ਕੰਮ ਆ।
ਹਾਂਜੀ। ਤਿੰਨ ਚੌਵੀ ਜੀ। ਹਾਂਜੀ ਹਾਂਜੀ।
ਠੀਕ ਹੈ। ਸੋ ਇੱਕ ਦੋ ਮੱਝਾਂ ਆਉਂਦੀਆਂ ਰਹਿੰਦੀਆਂ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।